ਕਿਵੇਂ ਕਰਾਂ, ਦੱਸਾਂ ਕਿ ਨਾ? ਘਰੇ ਫੋਨ ਕਰਦਾ ਵੀ ਦੱਸਾਂ ਕਿ ਨਾ? ਦੋ ਚਿੱਤਾ ਜਿੱਤਾ ਪਿਆ।
ਪ੍ਰਦੀਪ।
ਹਾਂਜੀ।
ਆ ਜੇ ਬੈਠੀ ਆ ਪੁੱਤ ਤੂੰ?
ਮੈਂ ਤਾਂ ਐਂ ਸੋਚੀ ਜਾਂਦੀ ਸੀ ਵੀ ਜਿਹੜੇ ਕੱਲ ਤਾਈ ਕਹਿੰਦੇ ਸੀਗੇ ਹਨਾ, ਉਹ ਗੱਲਾਂ ਸਾਰੀਆਂ ਸੱਚ ਨਹੀਂ ਆ?
ਨਾ ਪੁੱਤ, ਸੱਚ ਕਿੱਥੇ ਆ? ਉਹਨੇ ਤਾਂ ਬਾਈਤਲ ਨੇ ਝੂਠ ਬੋਲੀ ਹੈ ਸਾਰਾ। ਜੇ ਉਹ ਉਹੀ ਗੱਲ ਵੀ ਇਹੋ ਜਿਹਾ ਹੁੰਦਾ ਮੁੰਡਾ ਚੋਰੀਆਂ ਚੱਪਿਆਂ ਵਾਲਾ ਤੇ ਕੋਈ ਨਸ਼ੇ ਪੱਤਿਆਂ ਵਾਲਾ, ਤੇ ਫਿਰ ਉਹ ਫੌਜ ਚ ਭਰਤੀ ਕਿਵੇਂ ਹੋ ਜਾਂਦਾ?
ਫਿਰ ਉਹਨੇ ਵੀ ਸਾਰੀਆਂ ਗੱਲਾਂ ਕਿਉਂ ਕਹੀਆਂ?
ਉਹਦਾ ਨਾ ਭੌਂਕਦੀ ਹੈਗੀ।
ਉਹਨਾਂ 'ਚ ਕੋਈ ਸੱਚ ਤਾਂ ਹੋਊਗਾ ਹੀ।
ਸਾਰੀ ਗੱਲ ਦਾ ਨਾ ਗੱਪ ਆ ਉਹਦੀ ਦਾ, ਅਹੀ ਤਾਂ ਕੋਈ ਗੱਲ ਹੈ ਹੀ ਨਹੀਂਗੀ ਪੁੱਤ, ਤੂੰ ਦਿਲ ਤੇ ਨਾ ਲਾ ਇਹ।
ਮੈਂ ਤਾਂ ਪਿੰਡ ਫੋਨ ਕਰਦੀ ਆਂ ਆਪਦੇ
ਕਿ ਪਿੰਡ ਕਾਹਤੋਂ ਫੋਨ ਕਰਦੀ ਐ ਤੂੰ?
ਵੀ ਤੁਸੀਂ ਧੋਖਾ ਕੀਤਾ ਸਾਡੇ ਨਾਲ, ਗੱਲਾਂ ਲੁਕੋਈਆਂ ਤੁਸੀਂ।
ਕੋਈ ਗੱਲ ਨਹੀਂ ਲਕੋਈਗੀ ਪੁੱਤ, ਤੂੰ ਕਮਲੀ ਨਾ ਹੋ, ਆਪਦਾ ਘਰ ਨਾ ਤੂੰ ਪੱਟ। ਕਹਿੰਦੇ ਤਾਂ ਹੁੰਦੇ ਆ ਵੀ ਸ਼ਰੀਕ ਇੱਕ ਸਹਿਰੇ ਬੰਨ ਕੇ ਨੀ ਟੁਕਦਾ ਹੁੰਦਾ, ਕਸਰ ਕੋਈ ਛੱਡਦਾ ਨਹੀਂਗਾ। ਉਹ ਤਾਂ ਆਪਣੇ ਤੇ ਲੱਗਦੇ ਪਹਿਲਾਂ ਵੀ ਸੀਗੇ ਤੇ ਹੁਣ ਵੀ ਲੱਗਦੇ ਆ ਵੀ ਇਹਨਾਂ ਦੇ ਵਧੀਆ ਬਹੂ ਆ ਗਈ ਤੇ ਵਧੀਆ ਇਹਨਾਂ ਦਾ ਘਰ ਹੋ ਗਿਆ, ਓਡਾ ਕੋਡਾ ਘਰ ਰਹਿ ਗਿਆ ਇਹਨਾਂ ਦਾ।
ਇੱਕ ਤਾਂ ਹੁੰਦਾ ਬੰਦਾ ਪਿੱਠ ਪਿੱਛੇ ਗੱਲਾਂ ਕਰਦਾ, ਉਹਨਾਂ ਨੇ ਤਾਂ ਸਾਰੀਆਂ ਮੂੰਹ ਤੇ ਗੱਲਾਂ ਕਰੀਆਂ ਨੇ ਜਿਹੜੀਆਂ ਕਰੀਆਂ ਨੇਗੀਆਂ। ਤੁਸੀਂ ਵੀ ਕੋਲੇ ਬੈਠੇ ਸੀਗੇ ਹਨਾ?
ਹਾਂ, ਮੈਂ ਕੋਲੇ ਬੈਠੀ ਸੀਗੀ।
ਫੇਰ ਉਹਨਾਂ 'ਚ ਕੁਛ ਤਾਂ ਸੱਚ ਹੋਊਗਾ ਹੀ ਨਾ।
ਨਾ ਨਾ, ਇਹੋ ਜੀ ਕੋਈ ਗੱਲ ਨੀ ਗੀ, ਤੂੰ ਉਹਨਾਂ ਦੇ ਪਿੱਛੇ ਨਾ ਪੈ ਪੁੱਤ, ਆਪਦਾ ਘਰ ਨਾ ਤੂੰ ਪੱਟ, ਸਿਆਣੀ ਬਣ ਜਾ। ਤੂੰ ਫੋਨ ਲਾ ਕੇ ਕੀ ਕਰੇਂਗੀ ਹੈ? ਕਿੰਨੇ ਬੰਦੇ ਆਏ ਆ ਦੇਖਣ, ਉਹਨਾਂ ਨੂੰ ਪਤਾ ਲੱਗ ਜਾਂਦਾ ਕੋਈ ਜੇ ਮੁੰਡੇ 'ਚ ਕੋਈ ਕਾਣ ਮੀਣ ਹੁੰਦੀ ਤਾਂ।
ਫਿਰ ਤੁਸੀਂ ਐਂ ਦੇਖੋ, ਸਾਰੀਆਂ ਗੱਲਾਂ 'ਚ ਤਾਂ ਨਹੀਂ ਝੂਠ ਹੋ ਸਕਦਾ ਹੈਗਾ, ਇੱਕ ਅੱਧੀ ਗੱਲ 'ਚ ਤਾਂ ਕੋਈ ਗੱਲ ਤਾਂ ਸੱਚ ਹੋਊਗੀ ਨਾ, ਜਿਹੜੀ ਉਹਨਾਂ ਨੇ ਇੰਨੀਆਂ ਗੱਲਾਂ ਕਹੀਆਂ। ਫਿਰ ਬਾਕੀ ਤੁਸੀਂ ਚੁੱਪ ਕਰਕੇ ਬੈਠੇ ਸੁਣੀ ਗਏ ਹਨਾ, ਫਿਰ ਤੁਸੀਂ ਕੁਛ ਵੀ ਨਹੀਂ ਬੋਲੇ। ਹੁੱਜਾ ਲਾਉਂਦੇ ਨੂੰ ਤੁਹਾਨੂੰ ਮੈਂ ਵੀ ਵੇਖਿਆ ਸੀ, ਤੁਸੀਂ ਉਹਨਾਂ ਦੇ ਹੁੱਜਾ ਲਾਈ ਜਾਂਦੇ ਸੀਗੇ।
ਪੁੱਤ, ਉਹਦੇ ਨਾਲ ਮੈਥੋਂ ਨਹੀਂ ਮੜਿੱਕਿਆ ਜਾਂਦਾ ਸੀਗਾ, ਉਹ ਤਾਂ ਪਹਿਲੇ ਦਿਨ ਦੀ ਇਹੋ ਜੀ ਹੈਗੀ। ਪੁੱਤ, ਜਠਾਣੀ ਤਾਂ ਉਹ ਮੇਰੀ ਆ, ਮੈਨੂੰ ਪਤਾ ਗਾ ਉਹ ਕਹੇ ਜੀ ਬੁੜੀ ਹੈਗੀ ਹੈ। ਬੋਲਣ ਵਾਲੀ ਤਾਂ ਮੈਂ ਸੀਗੀ, ਮੈਂ ਬੋਲਦੀ ਤੇ ਆਪਾਂ ਕਿਹੜਾ ਉੱਥੇ ਲੜਾਈ ਕਰਨ ਗਈਆਂ ਸੀ ਉਹਦੇ ਨਾਲ, ਆਪਾਂ ਤਾਂ ਚਾਹ ਪੀਣ ਗਈਆਂ ਸੀਗੀਆਂ।
ਨਹੀਂ, ਗਈਆਂ ਤਾਂ ਹੈਗੀਆਂ ਸੀ ਚਾਹ ਪੀਣ, ਪਰ ਤੁਸੀਂ ਉਹਦੇ ਹੁੱਜਾਂ ਕਿਉਂ ਲਾਈਆਂ ਸੀਗੀਆਂ?
ਉਹਦੇ ਹੁੱਜਤ ਮੈਂ ਐ ਲਾਉਂਦੀ ਸੀਗੀ, ਮੈਂ ਆਖਿਆ ਵੀ ਤੂੰ ਕਿਉਂ ਬੋਲੀ ਜਾਂਦੀ ਹੈ, ਕਿਉਂ ਝੂਠ ਤਪਾਨ ਮਾਰੀ ਜਾਂਦੀ ਹੈ ਤੂੰ, ਵੀ ਕਿਉਂ ਘਰ ਸਾਡਾ ਪੱਟਦੀ ਹੈਗੀ।
ਜੇ ਤੁਸੀਂ ਇੰਨੇ ਸੱਚੇ ਸੀ ਹਨਾ, ਤੁਸੀਂ ਉੱਥੇ ਕਹਿਣੀਆਂ ਸੀਗੀਆਂ ਕੁਛ ਗੱਲਾਂ, ਬੋਲਣਾ ਸੀਗਾ, ਫਿਰ ਤੁਸੀਂ ਚੁੱਪ ਕਰਕੇ ਕਿਉਂ ਬੈਠੇ ਰਹੇ ਬਈ?
ਪੁੱਤ, ਮੈਂ ਬੋਲੀ ਗਈ ਆ, ਉਹਨੂੰ ਕਹੀ ਗਈ ਆ, ਉਹ ਨਹੀਂ ਮੰਨੀ ਮੇਰੀ ਗੱਲ। ਮੈਂ ਉਹਨੂੰ ਕਹੀ ਤਾਂ ਗਈ ਆ ਵੀ ਸਾਡਾ ਮੁੰਡਾ ਕਿੱਥੋਂ ਸੀਗਾ, ਸਾਰੀਆਂ ਗੱਲਾਂ ਦੇ ਉਹਨੂੰ ਮੈਂ ਮੋੜ ਤਾਂ ਦੇਈ ਗਈ ਆ, ਤੂੰ ਵੀ ਕੋਲੇ ਹੀ ਸੀਗੀ। ਉਹ ਤਾਂ ਇਹੋ ਜਿਹੀ ਕੋਈ ਹੈਗੀ ਲਾਈ ਲੂਤਨੀ।
ਹੁਣ ਸਫਾਈਆਂ ਦੇਈ ਜਾਂਦੇ ਹੋ ਤੁਸੀਂ ਮੇਰੇ ਸਾਹਮਣੇ। ਮੈਂ ਤਾਂ ਕਰੂੰਗੀ ਫੋਨ ਪਿੰਡ।
ਨਹੀਂ ਪੁੱਤ। ਪਿੰਡ ਕਾਹਤੋਂ ਫੋਨ ਕਰੇਂਗੀ? ਤੈਨੂੰ ਕੀ ਚੀਜ਼ ਨਹੀਂ ਮਿਲਦੀਗੀ ਹੈ? ਸਾਰੀ ਚੀਜ਼ ਆਪਣੇ ਘਰੇ ਹੈਗੀ। ਜੇ ਤਾਂ ਐਂ ਆਖ ਵੀ ਮੈਂ ਭੁੱਖੀ ਤੇ ਹੀ ਮਰਦੀ ਆਂ ਵੀ ਮੈਂ ਤਾਂ ਫੋਨ ਕਰਦੀ ਆਂ, ਆਪਣੇ ਘਰੇ ਸਾਰੀ ਚੀਜ਼ ਆ, ਦੂਰੀ ਦੂਰੀ ਚੀਜ਼ ਹੈਗੀ।
ਚੀਜ਼ਾਂ ਤਾਂ ਹੈਗੀਆਂ ਨੇ, ਫਿਰ ਕੱਲ ਚੀਜ਼ਾਂ ਵੀ ਮੈਂ ਕੀ ਕਰਨੀਆਂ ਨੇਗੀਆਂ?
ਤੇ ਫਿਰ ਮੁੰਡਾ ਕੰਮ ਵਾਲਾ ਚਾਹੀਦਾ, ਮੁੰਡਾ ਫੌਜ ਚ ਭਰਤੀ ਹੈਗਾ। ਜੇ ਮੁੰਡਾ ਇਹੋ ਜਿਹਾ ਹੁੰਦਾ, ਫੌਜ ਚ ਭਰਤੀ ਕਿਉਂ ਕਰਦੇ ਉਹਨੂੰ? ਤੂੰ ਨਾ ਉਹਨਾਂ ਦੇ ਮਗਰ ਲੱਗ ਕੇ ਆਪਦਾ ਘਰ ਪੱਟ। ਜੇ ਮੈਨੂੰ ਐ ਪਤਾ ਹੁੰਦਾ, ਮੈਂ ਚਾਹ ਪੀਣ ਲਈ ਕੀ ਨਾ ਜਾਂਦੀ ਤੈਨੂੰ, ਨਾ ਮੈਂ ਜਾਂਦੀ ਵੀ ਆਪਣਾ ਘਰ ਪੱਟੂਗੀ ਉਹ।
ਜਠਾਣੀ ਤਾਂ ਮੇਰੀ ਆ, ਮੈਨੂੰ ਪਤਾਗਾ, ਤੂੰ ਤਾਂ ਹਜੇ ਕੱਲ ਆਈ ਹੈਗੀ, ਤੇਰਾ ਤਾਂ ਹਜੇ ਵਰਤ ਵਰਤੇਵਾ ਬਣੂਗਾ।
ਹੁਣ ਜਿਹੜੀਆਂ ਵੀ ਗੱਲਾਂ ਉਹਨਾਂ ਨੇ ਕਹੀਆਂ ਨੇ, ਮੇਰੀਆਂ ਗੱਲਾਂ ਸਾਂਝੀਆਂ ਕਰਨ ਦਾ ਹੱਕ ਬਣਦਾ ਆਪਦੇ ਮਾਂ ਪਿਓ ਨਾਲ। ਅੱਜ ਮੈਂ ਉਹਨਾਂ ਨੂੰ ਨਹੀਂ ਦੱਸੂਗੀ, ਕੱਲ ਨੂੰ ਕੋਈ ਗੱਲਬਾਤ ਹੋ ਗਈ ਫਿਰ ਉਹ ਮੈਨੂੰ ਕਹਿਣਗੇ ਤੂੰ ਕੁਝ ਵੀ ਨਹੀਂ ਦੱਸਿਆ ਹੈਗਾ ਜਦੋਂ ਤੈਨੂੰ ਪਤਾ ਸੀਗਾ ਸਾਰੀਆਂ ਗੱਲਾਂ।
ਲੈ ਕੇ ਸਾਰੀਆਂ ਗੱਲਾਂ ਦੱਸਣ ਦਾ ਮੇਰੇ ਮਾਪਿਆਂ ਨੂੰ ਹੱਕ ਆ, ਤੇ ਤੇਰੇ ਮਾਪਿਓ ਇੱਥੇ ਵੇਖ ਕੀ ਗਿਆਗਾ, ਕੀ ਸਾਡੇ ਚ ਸੀਗੀ ਘਾਟ ਗਾ, ਕਿਹੜੀ ਗੱਲ ਦੀ ਘਾਟ ਆ ਗਈ, ਕੀ ਨਹੀਂ ਸਾਡੇ।
ਕਈ ਵਾਰ ਸਾਰੀਆਂ ਗੱਲਾਂ ਦਾ ਪਤਾ ਵੀ ਨਹੀਂ ਹੁੰਦਾ ਤਾਂ ਪਿੰਡ 'ਚ ਜਾ ਕੇ ਪਤਾ ਲੱਗਦਾ ਹੁੰਦਾ ਗੱਲਾਂ ਦਾ। ਇੰਨਾ ਕਿੱਥੇ ਪਤਾ ਕੀਤਾ ਉਹਨਾਂ ਨੇ ਮੇਰਾ।
ਲੈ ਪਿੰਡ ਚ ਜਦੋਂ ਅਗਲਾ ਰਿਸ਼ਤੇ ਦਾ ਸਕੀਰੀ ਪਾਉਂਦਾ ਗਾ, ਅਗਲਾ ਪਿੰਡ ਚ ਥੋੜਾ ਪੁੱਛਦਾ ਹੁੰਦਾਗਾ, ਅਗਲਾ ਸੋਹਣਾ ਘਰ-ਬਾਰ ਦੇਖਦਾ, ਸੋਹਣਾ ਮੁੰਡਾ ਦੇਖਦਾਗਾ। ਹੁਣ ਆ ਪਿੰਡ ਚ ਤਾਂ ਅਗਲਾ ਸੌ ਉਹੀ ਗੱਲ ਉਹ ਕਰਦਾ ਹੁੰਦਾ ਵੀ ਇਹਨਾਂ ਦਾ ਭਾਈ ਘਰ ਨਾ ਵੱਜੇ। ਐ ਤਾਂ ਮੈਂ ਵੀ ਕਿਸੇ ਨੂੰ ਜਾ ਕੇ ਉਂਗਲਾਂ ਲਾ ਆਉਂਗੀ ਝੂਠੀਆਂ ਤਾਂ।
ਇਹ ਜਿਹੜੀਆਂ ਸਫਾਈਆਂ ਹੁਣ ਤੁਸੀਂ ਮੈਨੂੰ ਦਈ ਜਾਂਦੇ ਹੋ ਨਾ, ਇਹੀ ਗੱਲਾਂ ਜੇ ਉੱਥੇ ਕਹਿੰਦੇ ਤੁਸੀਂ ਫੇਰ ਗੱਲ ਹੋਰ ਹੋਣੀ ਸੀਗੀ। ਹੁਣ ਤਾਂ ਤੁਸੀਂ ਮੈਨੂੰ ਸਮਝਾ ਰਹੇ ਹੋ, ਜਿਹੜੀ ਮੈਨੂੰ ਸਮਝਾਉਣੇ ਉੱਥੇ ਕਹਿਣੀਆਂ ਸੀਗੀਆਂ ਇਹ ਗੱਲਾਂ ਤੁਸੀਂ।
ਪੁੱਤ ਹੁਣ ਤੇਰੇ ਕਹਿਣ ਦਾ ਮਤਲਬ ਇਹ ਹੈਗਾ ਵੀ ਬੇਬੇ ਉੱਥੋਂ ਮੈਨੂੰ ਬਾਂਹ ਫੜ ਕੇ ਕਿਉਂ ਲਿਆਈ? ਬਾਂਹ ਫੜ ਕੇ ਤੈਨੂੰ ਪੁੱਤ ਮੈਂ ਲਿਆਈ ਵੀ ਉਹਨਾਂ ਦਾ ਆਂਢ ਗੁਆਂਢ ਤੇ ਕੀ ਕਹਿੰਦਾ ਆਪਾਂ ਨੂੰ ਵੀ ਇਹਨਾਂ ਨੂੰ ਬਹੂ ਚਾਹ ਪੀਣ ਆਈ ਸੀਗੀ ਤੇ ਵੀ ਲੜਕੇ ਕਾਹਤੋਂ ਜਾਈ ਜਾਂਦੀਆਂ ਇਹ। ਮੈਂ ਇੱਕ ਸ਼ਰਮ ਮੰਨ ਗਈ ਪੁੱਤ ਸਰੀਕੇ ਦੀ, ਤਾਂ ਕਰਕੇ ਚੁੱਪ ਕਰਕੇ ਆ ਗਈ ਮੈਂ। ਤੂੰ ਕਾਮਲੀ ਨਾ ਹੋ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਇੱਕ ਵਾਰੀ ਤਾਂ ਕਰੂੰਗੀ ਗੱਲ।
ਲੈ ਕੇ ਮੈਂ ਇੱਕ ਵਾਰੀ ਤਾਂ ਗੱਲ ਕਰੂੰਗੀ। ਹਾਂ, ਇਹ ਗੱਲ ਕਰਨ ਦੀ ਕੀ ਹੋਈ?
ਲੈ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਘਰ ਪੱਟੂਗੀ, ਕਿੰਨੇ ਕੁ ਦਿਨ ਨਾ 20 ਵਾਰੀ ਬੇਇੱਜ਼ਤੀ ਕਰਵਾ ਲਈ, ਨਾਲੇ ਇਹ ਬੁੜੀ ਫੇਰ ਵੀ ਨਹੀਂ ਟਿਕਦੀ, ਫੇਰ ਵੀ ਨਹੀਂ ਟਿਕਦੀ। ਬੂ ਪਤਾ ਨਹੀਂ ਚਾਚੀ ਕੇ ਘਰੇ ਕੀ ਕਲੇਸ਼ ਪਿਆ ਹੋਣਾ, ਕੀ ਕੁਛ ਹੋਇਆ ਹੋਣਾ। ਇਹਨੇ ਤਾਂ ਨਾ ਕੇਰਾਂ ਲੁੱਤੀਆਂ ਲਾ ਕੇ ਉਹ ਭਰ ਕੇ ਤੋਰਤੀ।
ਕਿਵੇਂ ਕੱਲੀ ਬੋਲੀ ਜਾਨੀ ਆ?
ਕੱਲੀ ਤਾਂ ਮੈਂ ਬੋਲੀ ਜਾਨੀ ਆ। ਆਪਣੇ ਦੀ ਬੁੜੀ ਨੀ ਦੇਖੀ ਤੂੰ ਕਿੱਧਰ ਗਈ ਆ ਕਿੱਧਰ ਨਾ?
ਨਾ ਵੀ ਮੈਂ ਤਾਂ ਦੇਖੀ ਨਹੀਂ ਬੁੜੀ, ਤਾਂ ਮੈਨੂੰ ਟੱਕਰੀ ਨਹੀਂ ਗਈ।
ਅੱਛਾ, ਅੱਜ ਤਾਂ ਤੜਕੇ ਦੀ ਗਈ ਹੈਗੀ ਤੇ ਮੁੜ ਕੇ ਘਰੇ ਨਹੀਂ ਆਈ ਹੈਗੀ।
ਨਾ। ਕਾਹਤੋਂ ਕਿ ਕੰਮ ਕੁੰਮ ਕੋਈ ਹੋਊਗੀ ਕਿਤੇ?
ਕੰਮ ਤਾਂ ਕਾਹਨੂੰ ਗਈ ਆ, ਤੈਨੂੰ ਪਤਾ ਤਾਂ ਹੈਗਾ ਪੁਆੜਿਆਂ ਦੀ ਜੜ ਹੈਗੀ ਉਹ, ਲਾ ਕੇ ਲੁੱਤੀਆਂ ਵਾਲੇ ਦੇ ਘਰੇ ਪਾ ਕੇ ਸਿੱਟ ਕੇ ਫੂਸ ਫਿਰ ਪਰਾਂ ਹੋ ਜਾਂਦੀ ਹੈਗੀ।
ਕਿਹਦੇ ਪਾਤਾ ਫੂਸ ਹੁਣ?
ਨਾ ਤੈਨੂੰ ਦੱਸਿਆ ਨਹੀਂਗਾ ਕਿਸੇ ਨੇ?
ਮੈਨੂੰ ਨਹੀਂ ਕਿਸੇ ਨੇ ਦੱਸਿਆ।
ਕੋਈ ਨਾ, ਜੇ ਨਹੀਂ ਦੱਸਿਆ ਤਾਂ ਦੱਸ ਦੂਗੀ ਫਿਰ ਚਾਚੀ ਆ ਕੇ। ਆਪਾਂ ਤਾਂ ਪ੍ਰਦੀਪ ਨੂੰ ਚਾਹ ਪਿਆਉਣ ਲਿਆਏ ਸੀ ਕੱਲ।
ਅੱਛਾ।
ਹਾਂ, ਰਾਤ ਤਾਂ ਮੈਂ ਤੈਨੂੰ ਆਏ ਨਹੀਂ ਦੱਸਿਆ, ਮੈਂ ਕਿਹਾ ਹੁਣ ਆਥਣ ਦਾ ਵੇਲਾ ਗਾ ਤੇ ਵੀ ਕਲੇਸ਼ ਪਊਗਾ ਘਰੇ, ਚੱਲ ਰੋਟੀ ਖਾ ਲਈਏ ਆਪਦੇ ਘਰੇ। ਤੇ ਜਦੋਂ ਉਹਨੂੰ ਚਾਹ ਪੀਣ ਲਿਆਏ, ਉਹਨੂੰ ਤਾਂ ਇਹੋ ਜਿਹੀਆਂ ਗੱਲਾਂ ਬੋਲੀ ਬੇਬੇ, ਜਿਹੜੀਆਂ ਗੱਲਾਂ ਨਾ ਬੋਲਣੀਆਂ ਹੋਣ। ਉਹਨੂੰ ਕਹਿੰਦੀ, ਚਾਚੀ ਨੂੰ ਕਹਿੰਦੀ ਤੂੰ ਭਾਂਡੇ ਚੋਰੀ ਕਰਦੀ ਆ, ਬਹੂ ਨੂੰ ਕਹਿੰਦੀ ਆ ਕਿ ਇਹ ਮੁੰਡਾ ਆਏ ਸੀ, ਇਹ ਤਾਂ ਕਿਸੇ ਦੀ ਕੁੜੀ ਨੂੰ ਐ ਕਰਤਾ, ਫਲਾਨਾ ਕਰਤਾ, ਧੀਕੜਾ ਕਰਤਾ।
ਤੇ ਤੂੰ ਕਿੱਥੇ ਸੀ?
ਮੈਂ ਇੱਥੇ ਹੀ ਬੈਠੀ ਸੀ, ਮੈਂ ਤਾਂ ਬਥੇਰੇ ਹੱਥ ਬੰਨੇ ਪਰ ਹਟੀ ਨਹੀਂ ਹੈਗੀ ਉਹ।
ਤੇ ਫਿਰ ਤਾਂ ਇੱਥੋਂ ਚੁੱਪ ਨਹੀਂ ਕਰਾਇਆ ਗਿਆ, ਕਹਿ ਦਿੰਦੀ ਵੀ।
ਮੈਂ ਤਾਂ ਬਥੇਰਾ ਚੁੱਪ ਕਰਾਇਆ ਸੀ, ਹੁਣ ਮੈਨੂੰ ਕੀ ਪਤਾ ਸੀਗਾ।
ਉਹ ਫਿਰ ਤੂੰ ਬਹਾਨੇ ਨਾਲ ਉਹਨਾਂ ਨੂੰ ਉਠਾ ਕੇ ਲੈ ਜਾਂਦੀ ਕੋਲੋਂ, ਬੇਬੇ ਦਾ ਤਾਂ ਤੈਨੂੰ ਪਤਾ ਤਾਂ ਹੈਗਾ।
ਫਿਰ ਉਹਨਾਂ ਨੇ ਤਾਂ ਵਿਚਾਰੀਆਂ ਨੇ ਕਿਹੜਾ ਨੇਕੜੂ ਪੀਤਾ, ਉਹ ਤਾਂ ਉੱਠ ਕੇ ਬਾਗੀਆਂ, ਚਾਚੀ ਆਪਦੀ ਨੂੰਹ ਦੀ ਬਾਂਹ ਫੜ ਕੇ ਲੈ ਗਈ।
ਬੇਬੇ ਤੋਂ ਬਿਨਾਂ ਰਹਿਆ ਨਹੀਂ ਜਾਂਦਾ, ਇਹ ਵੀ ਆਪਣੀ ਬੁੜੀ ਵੀ ਬਾਲੀ ਭੈੜੀ ਬੁੜੀ ਆ।
ਮੈਂ ਤਾਂ ਇਹ ਕਹਿੰਦੀ ਸੀ, ਹੁਣ ਜੇ ਮੈਂ ਜਾਊਂਗੀ ਉਹਨਾਂ ਦੇ ਘਰੇ ਪਤਾ ਲੈਣ ਤਾਂ ਚਾਚੀ ਆਖੂਗੀ ਸਾਡੇ ਘਰੇ ਬਹੂ ਦੇ ਉਂਗਲਾਂ ਲਾ ਕੇ ਹੁਣ ਸਾਡੇ ਘਰੇ ਬਿੜਕਾ ਲੈਂਦੇ ਨੇ, ਵੀ ਤੂੰ ਹੀ ਮਾੜਾ ਜਿਹਾ ਕਿਤੇ ਇੱਧਰ ਉੱਧਰ ਜਾਂਦਾ ਬਿੜਕ ਲਿਆਈ ਵੀ ਘਰੇ ਸੁੱਖ ਸ਼ਾਂਤੀ ਆ ਕਿ ਕਿਵੇਂ ਆ।
ਉਹ ਕੋਈ ਗੱਲ ਨਹੀਂ, ਮੈਂ ਲੈ ਲੂੰਗਾ ਪਤਾ, ਪਰ ਤੂੰ ਬੇਬੇ ਨੂੰ ਤਾਂ ਦੇਖ ਫਿਰ ਕਿੱਥੇ ਆ। ਮੈਂ ਬੇਬੇ ਨੂੰ ਤਾਂ ਆਖਾਂ ਵੀ ਬੇਬੇ ਤੂੰ ਆ ਕੀ ਕਰਿਆ।
ਮੈਨੂੰ ਕੀ ਪਤਾ ਹੁਣ ਬੇਬੇ ਕਿੱਥੇ ਆ, ਕਿ ਮੈਂ ਤਾਂ ਆਪ ਉਡੀਕੀ ਜਾਂਦੀ ਆ ਤੜਕੇ ਦੀ, ਅੱਜ ਤਾਂ ਰੋਟੀ ਵੀ ਨਹੀਂ ਖਾਧੀ, ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਾ ਗਈ ਆ।
ਅੱਧਾ ਯਾਰ ਤੁਸੀਂ ਤਾਂ ਨਾ ਘਰੇ ਕੋਈ ਨਾ ਕੋਈ ਪਵਾੜਾ ਪਾਈ ਰੱਖ ਦਿਓ, ਇੱਕ ਦਿਨ ਵੀ ਨਹੀਂ ਕੋਈ ਚੈਨ ਦਾ ਲੰਘਦਾ ਵੀ ਅੱਜ ਤਾਂ ਕੋਈ ਸੌਖਾ ਦਿਨ ਲੰਘੂਗਾ।
ਫਿਰ ਮੈਂ ਕਰਿਆ, ਮੈਂ ਤਾਂ ਆਪ ਕਹਿੰਦੀ ਆ ਨਾ, ਫਿਰ ਜੇ ਦੱਸਣ ਵਾਲੀ ਹੁੰਦੀ ਇਹਦੀਆਂ ਕਰਤੂਤਾਂ ਦੱਸਦੀ ਚਾਚੀ ਜਿੱਦੇ ਮੈਨੂੰ ਚਾਹ ਪਿਆਉਣ ਲੱਗ ਗਈ ਆ। ਚਾਚੀ ਦਾ ਹਾਜ਼ਮਾ ਚਾਚੀ ਨਾਲ ਹੀ ਆ, ਪਰ ਆਪਣੇ ਵਾਲੀ ਦਾ ਹਾਜ਼ਮਾ ਹੈ ਹੀ ਨਹੀਂ, ਇਹ ਤਾਂ ਫੈਂ ਫੈਂ ਕਰਦੀ ਆ, ਗੱਲ ਅਗਲੇ ਦੀ ਮਗਰੋਂ ਹੁੰਦੀ ਆ, ਪਹਿਲਾਂ ਦੋ ਬਣਾ ਕੇ ਛੱਡਦੀ ਆ।
ਤੇ ਤੇਰਾ ਕੀ ਵਿਆਹ ਖੜਿਆ ਸੀ ਇਹ ਚਾਹ ਪਿਆਉਣ ਨੂੰ? 4 ਦਿਨ ਹੋਰ ਟੱਪ ਜਾਂਦੇ, ਜੇ ਘਰੇ ਨਾ ਹੁੰਦੀ ਉੱਦੇ ਪਿਆ ਦਿੰਦੀ ਲੈ ਕੇ ਚਾਹ।
ਬੇ ਮੈਨੂੰ ਕੀ ਪਤਾ, ਪੂਛ ਨੂੰ ਅੱਗ ਤਾਂ ਉਹੀ ਲਾਈ ਫਿਰਦੀ ਸੀ।
ਪੂਛ ਨੂੰ ਅੱਗ ਲਾਈ ਫਿਰਦੀ ਸੀ।
ਮੈਂ ਤਾਂ ਆਖਿਆ ਸੀਗਾ ਲੈ ਮੈਂ ਚਾਹ ਪਿਉਣੀ ਆ, ਮੈਂ ਬਿਸਕੁਟ ਲਿਆਉਣੀ ਆ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਦਾਲ 'ਚ ਕੁਛ ਕਾਲਾ, ਇਹ ਕੋਈ ਨਾ ਕੋਈ ਕਾਰਾ ਕਰੂਗੀ। ਬੇ ਫਿਰ ਉਹ ਕਿਹੜਾ ਚੁੱਪ ਕਰਾਈ, ਚੁੱਪ ਕਰੀ ਆ, ਬਥੇਰੀਆਂ ਸੈਂਤਾਂ ਮਾਰੀਆਂ, ਬਥੇਰੇ ਹੱਥ ਦੱਬੇ, ਉਹ ਤਾਂ ਹਟੀ ਨਹੀਂ ਬਈ, ਉਹਨੇ ਤਾਂ ਕੁਛ ਤਾਂ ਹੋਈਆਂ ਸੀ, ਕੁਛ ਅਣ ਹੋਈਆਂ, ਅਗਲੇ ਨੂੰ ਭਰਤਾ ਜਮਾ। ਮੈਂ ਕੀ ਕਰਾਂ ਹੁਣ?
ਚੱਲ ਕੋਈ ਗੱਲ ਨਹੀਂ, ਮੈਂ ਦੇਖ ਕੇ ਲਿਆਉਣਾ ਬੇਬੇ ਨੂੰ ਕਿਧਰੋਂ, ਜਿੱਥੇ ਆ ਗਈ ਤੇ ਮੈਂ ਆ ਗਈ ਤਾਂ।
ਮੈਂ ਤਾਂ ਕਹਿੰਦੀ ਆ ਚਾਚੀ ਨਾ ਗੋਡਿਆਂ ਹੇਠ ਹੀ ਲੈ ਲੈ ਅੰਦਰ ਬਾੜ ਕੇ, ਜਦੋਂ ਕਿਤੇ ਨੰਗੇ ਬਾਹਰ ਗਏ।
ਨਾ ਚਾਚੀ ਫਿਰ ਬੋਲੀ ਨਹੀਂ ਕੁਛ?
ਚਾਚੀ ਤਾਂ ਮੁੜ ਕੇ ਆਪਣੇ ਘਰੇ ਹੀ ਨਹੀਂ ਆਈ ਕੱਲ ਦੀ, ਹੁਣ ਮੈਨੂੰ ਕੀ ਪਤਾ ਚਾਚੀ ਬੋਲੂ, ਚਾਚੀ ਤੈਨੂੰ ਲਾਂਭਾ ਦਊਗੀ।
ਚੱਲ ਕੋਈ ਨਹੀਂ, ਮੈਂ ਦੇਖਦਾ ਬੇਬੇ ਨੂੰ ਦੇਖ ਕੇ ਲਿਆਉਣਾ ਮੈਂ।
ਦੇਖ ਲਿਆ ਭਾਲ ਲਿਆ, ਹੁਣ ਕਦੇ ਲੁਕਦੀ ਕਾਹਤੋਂ ਫਿਰਦੀ ਆ ਘਰੇ ਆ, ਅਗਲੀ ਨਾਲ ਮੱਥਾ ਲਾ। ਹੁਣ ਡਰਦੀ ਆ ਵੀ ਕਿਤੇ ਮੈਨੂੰ ਮੈਂਬਰਾਂ ਪੰਚਾਇਤਾਂ 'ਚ ਨਾ ਸੱਦ ਲੈਣ। ਚੱਲ ਮੈਂ ਫੋਨ ਕਰਕੇ ਦੇਖਦੀ ਆ, ਜਲ ਕੋ ਰੰਬੋ ਕਿਤੇ ਨਹੀਂ ਵਾਗੀ ਕਿਤੇ।
ਲੈ ਵੇ ਖੜ ਜਾ ਇੱਥੇ, ਧੁੱਪ ਆ ਗਈ। ਇਹ ਉਦੋਂ ਤੜਾਈ ਜਾਂਦਾਗਾ। ਹੁਣ ਉਹਦਾ ਕੀ ਬਹੂ ਦਾ ਕਰਾਂ, ਉਹ ਉਦੋਂ ਕੋਲੇ ਪਾ ਕੇ ਖੜ ਗਈ। ਜੇ ਮੈਂ ਨਾ ਹੀ ਜਾਂਦੀ ਚਾਹ ਪੀਣ ਨਾਲ ਉਹਨੂੰ ਲੈ ਕੇ ਤੇ ਚੰਗੀ ਨਾ ਰਹਿੰਦੀ। ਮੈਨੂੰ ਕੀ ਪਤਾ ਸੀਗਾ ਵੀ ਸਾਡੇ ਘਰ ਨੂੰ ਇਹ ਲੂਤੀਆਂ ਲਾਊਗੀ। ਕੰਜਰੀ ਨੇ ਜਮਾ ਸਾਡੇ ਤਾਂ ਬੇੜਾ ਧੋਤਾ। ਜਿਉਂ ਇਹਦੇ ਨਾਲ ਮੈਂ ਵਰਤ ਵਰਤੇਵਾ ਕਰਿਆਗਾ, ਜਿਉਂ ਬਸ ਸਾਡੇ ਤਾਂ ਘਰ ਨੂੰ ਇਹ ਉਂਗਲਾਂ ਲਾਉਣ ਲੱਗੀ ਆ। ਪਹਿਲਾਂ ਨਹੀਂ ਕੋਈ ਪੂਰ ਚੜਨ ਦਿੱਤਾ ਸੀਗਾ ਇਹਨੇ, ਜੇ ਆਹ ਪੂਰ ਚੜ ਗਿਆ, ਬਹੂ ਘਰੇ ਆ ਗਈ। ਹੁਣ ਅੱਜ ਮੈਂ ਤੁਹਾਨੂੰ ਚਾਹ ਪੀਣ ਲੈ ਕੇ ਜਾਂਦੀ ਆ, ਚਾਹ ਇਹੋ ਜਿਹੀ ਪਿਆਉਣ ਲਗਈ, ਸਾਡਾ ਤਾਂ ਘਰ ਹੀ ਬਰਬਾਦ ਕਰਤਾ ਇਹਨੇ। ਲੈ ਜੇ ਹੁਣ ਬਹੂ ਨੇ ਉੱਥੇ ਪੇਕੀ ਫੋਨ ਕਰਤਾ, ਖਬਰਾਂ ਕਿੱਡਾ ਕੁ ਰੰਦ ਛਿੜੂਗਾ। ਸਾਡੇ ਤਾਂ ਘਰੇ ਰੰਦ ਪੈਣ ਵਾਲਾ ਜਿਹੜਾ ਪੈ ਗਿਆ, ਠੀਕ ਆ। ਹੁਣ ਉਹਦੇ ਪੁੱਤ ਨੂੰ ਲਾਂਭਾ ਦੇ ਕੇ ਆਉਣੀ ਆ, ਛੇਕੜ ਉਹਨਾਂ ਦੇ ਘਰੇ ਤਾਂ ਕਲੇਸ਼ ਪਊ, ਉਹਦੀ ਤਾਂ ਗੁੱਤ ਨਹੀਂ ਪੱਟੂਗਾ।
ਜਿਹੜੀਆਂ ਇੰਨੀਆਂ ਗੱਲਾਂ ਕਹੀਆਂ ਨੇ ਤਾਈ ਨੇ, ਇਹਨਾਂ 'ਚ ਕੋਈ ਤਾਂ ਸੱਚ ਹੋਊਗੀ। ਮੇਰੀ ਸੱਸ ਝੂਠ ਬੋਲਦੀ ਆ ਕਿ ਤਾਈ ਝੂਠ ਬੋਲਦੀ ਆ? ਜੇ ਤਾਈ ਮੈਨੂੰ ਦੁਬਾਰੇ ਮਿਲ ਜੇ ਨਾ, ਮੈਂ ਤਾਂ ਦੁਬਾਰੇ ਸਾਰੀਆਂ ਗੱਲਾਂ ਪੁੱਛਾਂ ਸਮਾਰ ਕੇ।
ਜੇ ਮੁੰਡਾ ਘਰੇ ਹੋਵੇ। ਆ ਆ ਗਿਆ।
ਤਾਈ ਕਿਵੇਂ ਕਹਿੰਦੀ ਆ?
ਤਾਈ ਨੇ ਕਿਵੇਂ ਆਉਣਾ ਸੀਗਾ?
ਹਾਂ,
ਆ ਤੇਰੀ ਮਾਂ ਦੀਆਂ ਕਰਤੂਤਾਂ ਕਰੀਆਂ ਦੱਸਣ ਆਈ ਐ ਤੈਨੂੰ।
ਉਹ ਕੀ ਕਰਤੂਤਾ ਕਰਤੀਆਂ ਮੇਰੀ ਮਾਂ ਨੇ?
ਤੇਰੀ ਮਾਂ ਨੇ ਭਾਈ ਏਦੂ ਤਾਂ ਮੇਰੀ ਨੂੰਹ ਨੂੰ ਨਾ ਹੀ ਸਾਦੀ ਚਾਹ ਪਿਆਉਣਾ। ਸਾਡੇ ਘਰੇ ਤਾਂ ਇੰਨਾ ਕਲੇਸ਼ ਗੱਡੇ ਜਿੱਡਾ ਪਿਆ ਖੜਾਗਾ।
ਉਹ ਕਾਹਦਾ ਕਲੇਸ਼ ਪੈ ਗਿਆ ਤਾਈ ਤੁਹਾਡੇ ਘਰੇ?
ਚਾਹ ਪਿਆਉਣ ਲਈ ਸੀ ਮੈਂ ਨੂੰਹ ਨੂੰ, ਮਾਨ ਤਾਂ ਨਾ ਵਧੀਆ ਸੱਦ ਕੇ ਲਈ ਵਧੀਆ।
ਅੱਛਾ,
ਚੱਲ ਅਸੀਂ ਨੂੰਹ ਸੱਸ ਭਾਈ ਉਹਦੇ ਨਾਲ ਆ ਗਈਆਂ। ਜੇ ਨਾਲ ਕੀ ਆ ਗਈਆਂ, ਜਿਉਂ ਸੀਗੀਆਂ ਪੁਰਾਣੀਆਂ ਧਰਾਣੀਆਂ ਗੱਲਾਂ ਮੇਰੇ ਪੁੱਤ ਦੀ, ਚੱਲ ਕੋਈ ਸੀਗੀ ਗੱਲਬਾਤ, ਚੱਲ ਜਵਾਕਾਂ ਤੋਂ ਸੌ ਹੋ ਜਾਂਦੀਆਂ ਗੀਆਂ।
ਹਾਂ,
ਸਾਰੀਆਂ ਤੇ ਸਾਡੀ ਬਹੂ ਦੇ ਕੰਨ ਭਰਤੇ।
ਤੇ ਫਿਰ ਤਾਈ ਹੁਣ ਕੀ ਹੋ ਗਿਆ?
ਹੁਣ ਕੀ ਹੋਗਾ, ਬਹੂ ਕਲੇਸ਼ ਪਾਈ ਬੈਠੀ ਹੈ, ਕਹਿੰਦੀ ਪੇਕਿਆਂ ਨੂੰ ਸਾਦੀ ਆ, ਮੈਂ ਤਾਂ ਤੁਹਾਡੇ ਰਹਿੰਦੀ ਨਹੀਂ ਕਹਿੰਦੀ। ਤੇ ਹੁਣ ਭਾਈ ਦੱਸ ਕੀ ਬਣੂਗਾ ਸਾਡੇ ਘਰ ਦਾ?
ਨਾ ਫਿਰ ਤੈਨੂੰ ਪਤਾ ਨਹੀਂ ਸੀਗਾ ਮੇਰੀ ਮਾਂ ਦਾ?
ਪਤਾ ਤਾਂ ਸੀਗਾ, ਹੁਣ ਜਦੋਂ ਬਾਗੀ ਫਿਰ ਹੁਣ ਮੈਂ ਕੀ ਕਹਾਂ? ਮੈਂ ਕਿਹਾ ਆਖੂਗੀ ਵੀ ਮੈਂ ਆਪਦੀ ਨੂੰਹ ਨੂੰ ਚਾਹ ਪੀਣ ਨੀ ਘੱਲਦੀ ਮੇਰੇ ਨਾਲ।
ਉਹ ਜਦੋਂ ਤੈਨੂੰ ਪਤਾ ਸੀਗਾ, ਅੱਜ ਕੱਲ ਕੌਣ ਕਿਸੇ ਤੇ ਯਕੀਨ ਕਰਦਾ? ਇੰਨੀ ਕੁ ਤਾਂ ਤੂੰ ਸਮਝਦਾਰ ਹੈਗੀ ਆ ਕਿ ਹੈ ਨਹੀਂ? ਬੇੜਾ ਕਿਹੜਾ ਚੱਲ ਰਿਹਾ ਹੁਣ?
ਬੇੜਾ ਤਾਂ ਮੈਨੂੰ ਪਤਾ ਸੀ ਵੀ ਕਿਹੜਾ ਚੱਲ ਰਿਹਾ ਹੈਗਾ। ਮੈਂ ਆਖਿਆ ਕੋਈ ਘਰ ਦਾ ਤਾਂ ਨਹੀਂ ਆਪਦੇ ਪੈਰਾਂ ਨੂੰ ਬਾਹੁੰਦਾ ਹੁੰਦਾਗਾ, ਮੈਨੂੰ ਕੀ ਪਤਾ ਸੀਗਾ।
ਹੱਦ ਕਰ। ਉਹ ਆਪਦਾ ਖੂਨ ਦਾ ਰਿਸ਼ਤਾ ਖਤਮ ਆ, ਹੁਣ ਤਾਂ ਤੂੰ ਘਰਦਿਆਂ ਦੀ ਗੱਲ ਕਰਦੀ ਆ, ਘਰ ਦੇ ਦਾ ਬਾਹਲੀ ਦੂਰ ਦੀ ਗੱਲ ਆ ਬੇਬੇ।
ਭਾਈ ਹੁਣ ਦੱਸ ਮੈਂ ਕੀ ਕਰਾਂ? ਸਾਡੀ ਤਾਂ ਬਹੂ ਹੁਣ ਨਾ ਪਿੱਟ ਪਟੌਗਾ ਕਰੀ ਜਾਂਦੀ ਆ। ਮੈਂ ਤਾਂ ਮਸਾਂ ਘਰੋਂ ਲੰਘ ਕੇ ਆਈ ਆਂ, ਆਂਦੀ ਪੇਕਿਆਂ ਨੂੰ ਸਾਦੀ ਆ, ਮੈਂ ਤਾਂ ਆਪਦਾ ਸਮਾਨ ਚੱਕੂੰਗੀ। ਸਾਡਾ ਤਾਂ ਜਮਾ ਉਹਨੇ ਤਬਾਹ ਕਰਤਾ ਘਰ।
ਤੂੰ ਤੁਹਾਡੇ ਘਰੇ ਤਾਂ ਜਿਹੜਾ ਪੈਣਾ ਸੀ ਕਲੇਸ਼ ਵਾਲਾ ਪੈ ਗਿਆ ਆ, ਮੈਨੂੰ ਲੱਗਦਾ ਸਾਡੇ ਘਰੇ ਉਦੋਂ ਵੱਡਾ ਕਲੇਸ਼ ਪੈ ਗਿਆ।
ਕਿਆ ਤੁਹਾਡੇ ਕਾਹਦਾ ਪੈ ਗਿਆ? ਉਹਨੇ ਤਾਂ ਮੇਰੀ ਨੂੰਹ ਦੇ ਕੰਨ ਭਰਤੇ। ਤੁਹਾਡੇ ਕਾਹਦਾ ਪਾਣਾ? ਤੁਹਾਡੇ ਤਾਂ ਘਰੇ ਉਹ ਕਰਦੀ ਐ ਹੁੰਦੀ ਆ ਹਰ ਇੱਕ ਨਾਲ, ਜਿਹੜੀ ਕੋਈ ਕਿਸੇ ਨੂੰ ਟੱਕਰ ਜਾਂਦੀ ਆ, ਉਸੇ ਦੇ ਬੱਤੀਆਂ ਦੇਣ ਲੱਗ ਜਾਂਦੀ ਆ। ਤੁਸੀਂ ਭਾਈ ਉਹਨੂੰ ਕਿਉਂ ਨਹੀਂ ਕੁਛ ਆਂਦੇਗੇ? ਤੂੰ ਸਿਆਣਾ ਬਿਆਣਾ ਗਾ, ਤੂੰ ਮਾੜਾ ਮੋਟਾ ਤਾਂ ਉਹਦੀ ਮਾਂ ਨੂੰ ਸਮਝਾ ਕੇ ਰੱਖਿਆ ਕਰ।
ਓ ਮੇਰੀ ਗੱਲ ਤਾਂ ਸੁਣ ਲੈ ਤਾਈ, ਮੇਰੀ ਮਾਂ ਕੱਲ ਦੀ ਗਈ ਆ ਘਰੋਂ, ਹੈ ਹੀ ਨਹੀਂ ਗਈ, ਆਈ ਨਹੀਂ ਹਲੇ।
ਕਿੱਥੇ ਭੱਗ ਗਈ ਉਹ?
ਕੀ ਪਤਾ, ਜਦੋਂ ਤੁਸੀਂ ਹਟਦੇ ਨਹੀਂ, ਇੱਕ ਦੂਜੇ ਨਾਲ ਫਾਨੇ ਲਈ ਜਾਂਦੇ ਹੋ। ਨਾ ਤੂੰ ਕਹਿ ਦਿੰਦੀ ਭਾਈ ਹਜੇ ਮੈਂ ਤਾਂ 4 ਦਿਨ ਕੋਈ ਤਾਗਾ ਕਰਾਇਆ ਹੋਇਆ, ਪਿਆਉਂਦੀ ਨਹੀਂ ਚਾਹ ਹਜੇ, ਐਂ ਵੀ ਕਹਿ ਸਕਦੀ ਸੀ ਤੂੰ।
ਮੈਨੂੰ ਕੀ ਪਤਾ ਸੀਗਾ ਵੀ ਮੇਰਾ ਘਰ ਨੂੰ ਇਹ ਪੱਟੂਗੀ? ਮੈਨੂੰ ਤਾਂ ਭਾਈ ਪਤਾ ਨਹੀਂ ਸੀਗਾ। ਮੈਂ ਤਾਂ ਹੁਣ ਦਿਮਾਗ ਖਰਾਬ ਹੋਇਆ ਫਿਰਦਾ ਵੀ ਮਸਾਂ ਤਾਂ ਮੇਰੇ ਪੁੱਤ ਦਾ ਘਰ ਵੱਜਿਆ ਸੀਗਾ ਹੈ ਕਾਏ ਸਾਲਾਂ ਤੋਂ ਪਹਿਲਾਂ। ਉਦੋਂ ਤੈਨੂੰ ਪਤਾ ਵੀ ਜਵਾਕਾਂ ਦਾ ਚੱਲ ਨਿਆਣੇ ਹੁੰਦਿਆਂ ਦਾ ਸੌ ਹੁੰਦਾਗਾ, ਹੁੰਦੀ ਕੀ ਤੋਂ ਨੀ ਗੀ।
ਨਾਲੇ ਇੱਕ ਗੱਲ ਹੋਰ ਵੀ ਸੁਣ ਲਾ, ਕਿਸੇ ਦੇ ਕਹੇ ਤੋਂ ਨਾ ਕਿਸੇ ਦਾ ਘਰ ਕੋਈ ਨਹੀਂ ਪੱਟੀਦਾ, ਬੰਦੇ ਦੇ ਆਪਦੇ ਸਟੈਂਡ ਤੇ ਹੋਣਾ ਚਾਹੀਦਾ ਦਾ।
ਹਾਂ ਨਾ ਲੈ, ਉਹੀ ਗੱਲ ਆ ਕਿ ਸਟਾਰਟ ਤੇ ਹੋਣਾ ਚਾਹੀਦਾ। ਸਟਾਰਟ ਤੇ ਹੁਣ ਸਾਡੀ ਬਹੂ ਕਿਹਦੇ ਮੱਥੇ ਲੱਗੀ ਆ? ਮੈਂ ਸੋ ਤੇਰੀ ਮਾਂ ਲਿਆਈ ਆ ਪਹਿਲੇ ਦਿਨ ਚਾਹ ਪਿਆਉਣ, ਸਾਡੀ ਬਹੂ ਤਾਂ ਹਜੇ ਬਾਹਰ ਵੀ ਨਹੀਂ ਸੀ ਟੱਪੀ। ਹੁਣ ਬਹੂ ਸਾਡੀ ਕਹਿੰਦੀ ਜਿਹੜੀਆਂ ਤਾਈ ਨੇ ਗੱਲਾਂ ਕਹੀਆਂ ਸਾਰੀਆਂ ਸੱਚ ਆ ਗਈਆਂ।
ਉਹ ਕੋਈ ਗੱਲ ਨਹੀਂ, ਫਿਰ ਮੈਂ ਭਾਲ ਕੇ ਲਿਆਉਣਾ ਹੁਣ ਮੇਰੀ ਮਾਂ ਨੂੰ। ਉਹ ਤਾਂ ਆਪ ਕੱਲ ਦੀ ਘਰੇ ਨਹੀਂ ਆਈ, ਮੈਂ ਅੱਗੇ ਉਹ ਲੜੀ ਜਾਂਦੀ ਹੈ ਰਣਦੀਪ, ਮੈਨੂੰ ਕਹਿੰਦੀ ਉਹਨੇ ਐਂ ਕਿਹਾ। ਮੈਂ ਕਿਹਾ ਫਿਰ ਉਹਨੂੰ ਮੈਂ ਲੜਿਆ ਵੀ ਤੂੰ ਚੱਲ ਉਹ ਤਾਂ ਜਿਹੀ ਜੀ ਹੈਗੀ ਸੀ ਹੈਗੀ ਸੀ, ਤੂੰ ਚੁੱਪ ਕਰ ਜਾ, ਕਰਾ ਲੈਂਦੀ ਬੇਬੇ ਨੂੰ, ਉਹ ਤਾਈ ਵਰਗੀਆਂ ਨੂੰ ਪਰੇ ਭੇਜ ਦਿੰਦੀ, ਤੂੰ ਉਹਨਾਂ ਦੀ ਬਹੂ ਨੂੰ ਪਰੇ ਬਿਠਾ ਲੈਂਦੀ, ਅੰਦਰ ਬਿਠਾ ਲੈਂਦੀ।
ਮੈਂ ਤਾਂ ਫੇਰ ਵੀ ਸ਼ਰਮ ਮੰਨੀ। ਮੈਂ ਆਖਿਆ ਤੁਹਾਡਾ ਆਂਢ ਗੁਆਂਢ ਕੀ ਆਖੂਗਾ ਵੀ ਸੱਦ ਕੇ ਬਹੂ ਨੂੰ ਵੀ ਇਹਦੀ ਆਖੀਆਂ ਦੀ ਤਾਈ ਨੇ ਕੀ ਇਹਨਾਂ ਦੀ ਬੇਇੱਜ਼ਤੀ ਕਰਕੇ ਕੱਢੀਆਂ। ਮੈਂ ਤਾਂ ਫੇਰ ਵੀ ਸ਼ਰਮ ਮੰਨ ਗਈ, ਬੋਝ ਕੇ ਬਹੂ ਦੀ ਬਾਂਹ ਫੜ ਕੇ ਘਰੇ ਲੈ ਗਈ।
ਉਹ ਤਾਂ ਤਾਈ ਤੇਰੀ ਉਹ ਸੀ, ਜੇ ਤੂੰ ਇੱਥੇ ਲੜ ਕੇ ਜਾਂਦੀ, ਜਲੂਸ ਕੱਢ ਕੇ ਜਾਂਦੀ, ਉਹ ਤੇਰੀਆਂ ਚਾਰ ਪਿੰਡ 'ਚ ਗੱਲਾਂ ਹੋਰ ਬਣ ਜਾਂਦੀਆਂ ਵੀ ਹਜੇ ਕੱਲ ਨੂੰ ਆਈ ਆ, ਪਹਿਲੇ ਦਿਨ ਉਹਨਾਂ ਦੇ ਘਰੇ ਲੈ ਕੇ ਗਈ ਸੀ, ਅੱਜ ਹੀ ਉਹਨਾਂ ਦੇ ਘਰੇ ਕਲੇਸ਼ ਪਾ ਲਈ, ਉਹ ਤਾਂ ਲਾਈ ਖੜੀ ਆ ਰੰਗ।
ਨਾ ਅੱਛਾ, ਲੋਕ ਮੈਨੂੰ ਆਖਣਗੇ ਵੀ ਲੜਕੇ ਬਹੂ ਲਿਆਈ, ਤੁਹਾਨੂੰ ਕਹਿੰਦੇ, ਤੇਰੀ ਮਾਂ ਨੂੰ ਕਹਿੰਦੇ।
ਲੋਕ ਐਂ ਕਹਿ ਲੈਂਦੇ, ਉਹ ਤਾਂ ਹੈਗੀ ਆ ਬੜਬੋਲੀ ਆ, ਬੋਲ ਪੈਂਦੀ ਆ। ਤੈਨੂੰ ਕਹਿੰਦੇ ਵੀ ਪਹਿਲੇ ਦਿਨ ਨਵੀਂ ਬਹੂ ਨੂੰ ਲੈ ਕੇ ਗਈ ਸੀ, ਉਦੋਂ ਹੀ ਉਹਨਾਂ ਦੇ ਘਰੇ ਕਲੇਸ਼ ਪਾ ਕੇ ਆ ਗਈ।
ਹਾਂ, ਲੋਕ ਤਾਂ ਇਹ ਵੀ ਕਹਿ ਦਿੰਦੇ ਵੀ ਉਹਨਾਂ ਤਾਂ ਲਾਲਾ ਬਜਾਵਾਂ ਦੀ ਆਦਤ ਹੈ, ਵੀ ਉਹਨਾਂ ਤਾਂ 20 ਘਰ ਪੱਟ ਤੇ ਤੇਰੀ ਮਾਂ ਨੇ, ਵੀ ਤੂੰ ਲਾਈ ਕੇ ਘਰੇ ਕਿਉਂ ਗਈ ਉਹਨਾਂ ਦੇ, ਲੋਕ ਐਂ ਕਹਿੰਦੇ।
ਹੋ ਆ ਬੱਸ ਆ ਚੰਗਾ ਤਾਈ, ਮੈਂ ਮੇਰੀ ਮਾਂ ਨੂੰ ਭਾਲ ਲਿਆ ਤੇ ਤੂੰ ਚੱਲ, ਮੈਂ ਆ ਗਿਆ। ਚੰਗਾ, ਹਜੇ ਤਾਂ ਮੇਰੀ ਮਾਂ ਥਿਆਊ, ਪਤਾ ਨਹੀਂ ਨਾ ਤੇਰੇ ਨਾਲ ਪਤਾ ਨਹੀਂ ਕੀ ਬਣੂ ਹਜੇ।
ਭਾਲ ਲਿਆ ਮਾਂ ਨੂੰ। ਨਾ ਹਜੇ ਮੈਨੂੰ ਆਂਦਾਗਾ ਆਖੇ ਤੇਰੇ ਨਾਲ ਕੀ ਬਣੂਗੀ, ਮੇਰੇ ਨਾਲ ਕੀ ਬਣੂਗੀ। ਮੈਂ ਵੇਖਦੀ ਵੀ ਇਹ ਗੱਪ ਮਾਰਦਾ ਕਿ ਇਹਨਾਂ ਦੀ ਇਹਦੀ ਮਾਂ ਘਰ ਹੀ ਹੈਗੀ। ਰਣਦੀਪ ਨੂੰ ਪੁੱਛਦੇ ਆ, ਰਣਦੀਪ ਨੀ ਵਿਚਾਰੀ ਗੱਪ ਮਾਰਦੀ ਗੀ।
ਲੈ ਕਿਹੜੇ ਵੇਲੇ ਦਾ ਬੇਬੇ ਨੂੰ ਆਪ ਭਾਲਣ ਗਿਆ ਤੇ ਨਾਲੇ 20 ਘਰਾਂ ਦੇ ਮੈਂ ਫੋਨ ਕਰ ਲਏ ਤੇ ਬੇਬੇ ਦਾ ਕੋਈ ਥਾਂ ਪਤਾ ਨਹੀਂ ਲੱਗਿਆ ਕਿੱਧਰ ਗਈ ਹੋਈ ਕਿੱਧਰ ਨਾ। ਲੈ ਹੁਣ ਕੀ।
ਕੁੜੇ ਰਣਦੀਪ,
ਹਾਂ ਤਾਈ।
ਤੇਰੀ ਮਾਂ ਕਿੱਥੇ ਹੈਗੀ?
ਮੇਰੀ ਮਾਂ ਉਸੇ ਦੀਆਂ ਤਾਂ ਮੈਂ ਗੱਲਾਂ ਕਰੀ ਜਾਂਦੀ ਆ, ਖੋਜਲੀ ਜਾਂਦੀ ਆ। ਮੈਂ ਤਾਂ ਪਾਲੀ ਤੋਰਿਆ ਸੀ ਉਹਨੂੰ ਭਾਲਣ, ਉਹ ਤਾਂ ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਾ।
ਪਾਲੀ ਤਾਂ ਮੈਨੂੰ ਇੱਥੇ ਟੱਕਰ ਗਿਆ, ਉਹਨੂੰ ਮੈਂ ਲਾਂਭਾ ਦਿੰਦੀ ਸੀਗੀ, ਮੈਂ ਕਿਹਾ ਭਾਈ ਤੇਰੀ ਮਾਂ ਨੇ ਸਾਡੇ ਘਰੇ ਕਲੇਸ਼ ਕਰਾਤਾ, ਤੇ ਤੇਰੀ ਮਾਂ ਕਿੱਥੇ ਲੁਕੀ ਹੈਗੀ?
ਕੀ ਪਤਾ, ਮੈਨੂੰ ਤਾਂ ਆਪਣੀ ਪਤਾ ਚਾਚੀ ਕਿੱਥੇ ਲੁਕੀ ਆ। ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਤੈਨੂੰ ਦੱਸ ਨਾ ਦਿੰਦੀ। ਸਾਡੇ ਘਰੇ ਤਾਂ ਆਪ ਕਲੇਸ਼ ਖੜਾ ਹੋਇਆ ਪਿਆ।
ਦੱਸ ਨਾ ਦਿੰਦੀ
ਮੈਂ ਤਾਂ ਆਪ ਉਹਦੇ ਅਸੀਂ ਸੱਸ ਨੂੰ ਬਥੇਰੇ ਦੋ ਹੱਥ ਕਰੇ ਨੇ ਤੁਹਾਡੇ ਪਿੱਛੇ।
ਨਾ, ਉਹ ਸਾਨੂੰ ਦੱਸ ਦੁੱਸ ਕੇ ਨਹੀਂ ਗਈ?
ਕਿਤੇ ਨੀ ਦੱਸ ਕੇ ਗਈ, ਤੜਕੇ ਦੀ ਪਹਿਲੀ ਵਾਰ ਦੀ ਚਾਹ ਪੀ ਕੇ ਗਈ ਆ। ਉਹ ਤਾਂ ਮੈਨੂੰ ਨਹੀਂ ਪਤਾ ਵੀ ਕਿਹਦੇ ਗਈ ਆ। ਜਿਹਦੇ ਉਹਨੇ ਸਾਕ ਕਰਾਇਆ ਸੀ ਉਹਨਾਂ ਦੇ ਪੁੱਛ ਲਿਆ, ਜਿਨ੍ਹਾਂ ਦੇ ਸਾਡੇ ਮਾਮੇ ਦੀ ਕੁੜੀ ਵਿਆਹੀ ਆ ਉਹਨਾਂ ਦੇ ਪੁੱਛ ਲਿਆ, ਸਭ ਦੇ ਪੁੱਛ ਲਿਆ, ਕਿਸੇ ਦੇ ਨਹੀਂ ਗਈ। ਮੈਨੂੰ ਆਈ ਸੀ, ਮੈਂ ਕਿਹਾ ਕਿਤੇ ਉਹਨਾਂ ਦੇ ਜਾ ਕੇ ਬੈਠੀ ਹੋਣੀ।
ਮੈਨੂੰ ਤਾਂ ਲੱਗਦਾ ਤੂੰ ਵੀ ਗੱਪ ਮਾਰਦੀ ਹੈਗੀ, ਕਿਤੇ ਅੰਦਰ ਅੰਦਰ ਹੋਊਗੀ।
ਨਹੀਂ ਨਹੀਂ ਚਾਚੀ, ਮੈਨੂੰ ਤਾਂ ਜਿਹਦੀ ਮਰਜ਼ੀ ਸਹੁੰ ਖਵਾਉਣੀ ਆ ਸਹੁੰ ਖਵਾ ਲਾ, ਮੈਂ ਗੱਪ ਨਹੀਂ ਮਾਰਦੀ ਹੈਗੀ। ਮੈਨੂੰ ਐਂ ਦੱਸ ਚਾਚੀ, ਆ ਘਰੇ ਪ੍ਰਦੀਪ ਸਾਰੇ ਵਧੀਆ ਠੀਕ ਨੇ?
ਕਿਹੜੇ ਵਧੀਆ ਕਿ ਸਾਡੇ ਘਰੇ ਤਾਂ ਆਖੇਂਗੀ, ਕਹਿੰਦੇ ਗੱਡੇ ਜਿੱਡਾ ਕਲੇਸ਼ ਪਵਾਤਾ ਕੁੜੇ ਉਹਨੇ।
ਆਹ ਚਾਚੀ।
ਤੇ ਹੋਰ ਮੈਂ ਤਾਂ ਪਾਲੀ ਨੂੰ ਵੀ ਲਾਂਭਾ ਦਿੱਤਾ, ਮੈਂ ਕਿਹਾ ਪਾਲੀ ਤੇਰੀ ਮਾਂ ਨੇ ਚੰਗੀ ਨਹੀਂ ਕਰੀ, ਇਹਦੂ ਤਾਂ ਭਾਈ ਨਾ ਸਾਦੀ ਉਹ ਚਾਹ ਪਿਆਉਣ ਨੂੰ।
ਲੈ ਚਾਚੀ ਹੁਣ ਮੈਂ
ਮੈਨੂੰ ਜਮਾ ਗੁੱਸਾ ਨਹੀਂ ਸੀ ਆਉਂਦਾ, ਮੇਰੀ ਨੋਹ ਸੱਦੀ ਨੀ ਗੀ।
ਚਾਚੀ।
ਆ ਸੱਦ ਤਾਂ ਲਈ ਤੇ ਚਾਹ ਵੀ ਨਾ ਪਿਆਈ, ਅਸੀਂ ਉਵੇਂ ਆਂਗਾ ਜਿਵੇਂ ਆਂਗਾ ਸੀ ਉਵੇਂ ਅਸੀਂ ਨੋਹ ਸੱਸ ਮੁੜ ਗਈਆਂ, ਤੇ ਸਾਡੀ ਤਾਂ ਉਹਨੇ ਫੁੱਲ ਬੇਇੱਜ਼ਤੀ ਕੀਤੀ ਆ।
ਚਾਚੀ ਫਿਰ ਮੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਬਥੇਰਾ ਲੜੀ ਆਂ, ਤੈਨੂੰ ਦੱਸੀ ਜਾਨੀ ਆ ਵੀ ਸਾਡੇ ਵੀ ਗੱਡੇ ਜਿੱਡਾ ਕਲੇਸ਼ ਪੈ ਰਿਹਾ। ਮੈਂ ਤਾਂ ਤੇਰੇ ਮੂੰਹ ਤੇ ਵੀ ਕਹੀ ਗਈ ਆਂ, ਪਤਾ ਨਹੀਂ ਤਾਂ ਚਾਚੀ ਉਹਨੂੰ ਮੈਂ ਤੁਹਾਡੇ ਗਈਆਂ ਬਾਅਦ ਐਂ ਕਹਿਤਾ ਵੀ ਭਾਈ ਤੈਨੂੰ ਤਾਂ ਕੱਲ ਨੂੰ ਉਹ ਪੰਚਾਇਤ ਸਰਪੰਚ ਦੇ ਸੱਦਣਗੇ, ਤੇ ਜਾਂ ਤਾਂ ਉਹ ਭਾਈ ਐਂ ਟਲ ਗਈ। ਹੁਣ ਮੈਨੂੰ ਨਹੀਂ ਪਤਾ ਚਾਚੀ ਉਹ ਦਿਲ 'ਚ ਕੀ ਲੈ ਕੇ ਕਿੱਥੇ ਗਈ ਆ ਕਿੱਥੇ ਨਾ।
ਹੁਣ ਪੰਚਾਇਤ ਜੀ ਵੀ ਸੱਦੂੰਗੀ ਮੈਂ, ਮੈਂਬਰ ਸਰਪੰਚਾਂ ਦੇ ਮੂਹਰੇ ਵੀ ਗੱਲ ਕਰੂੰਗੀ ਵੀ ਜੇ ਮੈਂ ਨਾ ਆਉਂਦੀ ਮੈਂ ਵਧਗਾ ਨਾ ਰਹਿੰਦੀ।
ਚਾਚੀ।
ਮੈਂ ਆਖਿਆ ਇਹ ਗੁੱਸਾ ਕਰੂਗੀ ਵੀ ਮੇਰੀ ਨੂੰਹ ਨੂੰ ਇਹਨੇ ਚਾਹ ਪਿਆਈ ਸੀ, ਵੀ ਮੈਂ ਜੇ ਉਹਦੀ ਨੂੰਹ ਨੂੰ ਸੱਦਦੀ ਸੀ ਵੀ ਉਹ ਆਈ ਨੀ ਗੀ, ਤੇ ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ ਇਹ ਕੋਈ ਨਾ ਕੋਈ ਨਾ ਸੰਝ ਛੇੜੂਗੀ।
ਚਾਚੀ ਮੈਂ ਤਾਂ ਐਂ ਕਹਿੰਦੀ ਆ, ਜਿਹੜਾ ਕਿਸੇ ਦਾ ਘਰ ਖਰਾਬ ਕਰਦਾ ਕਿਸੇ ਦਾ ਕੋਈ ਸਾਲਾ ਨਹੀਂ ਲੱਗਦਾ। ਮੈਂ ਤਾਂ ਕਹਿੰਦੀ ਆ ਫੜ ਕੇ ਗੁੱਤਨੀ ਬੇਸ਼ੱਕ ਬਾਹਰ ਚ ਸਿੱਟ ਲਈ, ਬੇਸ਼ੱਕ ਭਈ ਉਹਦੀ ਪੰਚਾਇਤ ਚ ਬਾਲ-ਬਾਲ ਕਰਦੀ। ਜੇ ਮੈਂ ਮਗਰ ਆ ਗਈ ਤਾਂ ਤੂੰ ਮੈਨੂੰ ਕਹਿਦੀ ਭਈ ਤੂੰ ਸੱਸ ਦੀ ਮਿਹਾਤ ਚ ਆ। ਚਾਚੀ ਤੇਰਾ ਮਰਜ਼ੀ ਹੈ ਜਿਹੜਾ ਜੀ ਉਹ ਕਰ, ਕਿਉਂਕਿ ਸਾਨੂੰ ਪਤਾ ਹੀ ਹੈ ਫਿਰ ਹੁਣ ਉਹਨੇ ਤਾਂ ਕੋਈ ਸ਼ਰੀਕਾਂ ਵਾਲੀ ਕਸਰ ਨਹੀਂ ਨਾ ਛੱਡੀ, ਤੁਹਾਡਾ ਘਰ ਪੱਟਣ ਤੇ ਪੱਟਿਆ ਤੁਹਾਡਾ ਘਰ।
ਸਾਡਾ ਘਰ ਪੱਟਿਆ ਗਿਆ, ਹੁਣ ਸਾਡੀ ਬਹੂ ਤਾਂ ਦੇਸਾਂ ਦਾ ਕਲੇਸ਼ ਪਾਈ ਬੈਠੀ ਆ।
ਹਾਂ,
ਕਹਿੰਦੀ ਮੈਂ ਤਾਂ ਆਵਦੇ ਮਾਪਿਆਂ ਨੂੰ ਫੋਨ ਲਾਉਣੀ ਹੈਗੀ ਤੇ ਉਹਨਾਂ ਨੂੰ ਸੱਦਦੀ ਆ, ਕਹਿੰਦੀ ਮੈਂ ਤਾਂ ਰਹਿੰਦੀ ਨੀਗੀ।
ਮੈਂ ਤਾਂ ਚਾਚੀ ਮੈਂ ਤਾਂ ਸਭ ਨੂੰ ਕਹਿਤਾ, ਮੈਂ ਤਾਂ ਸਾਡੀ ਮਾਸੀ ਨੂੰ ਵੀ ਕਹਿਤਾ, ਸਾਡੀ ਭੂਆ ਨੂੰ ਵੀ ਦੱਸਤਾ, ਆਪਣੀ ਨੂੰ ਸਾਡੀ ਨੂੰ ਆ ਗਿਆ, ਆਪਣੀ ਭੂਆ ਨੂੰ ਵੀ ਦੱਸਤਾ, ਦੇਖ ਲੈ ਸਾਰੇ ਕਿਤੇ ਦੱਸਤਾ ਵੀ ਭਾਈ ਆਹ ਕਰਤੂਤ ਕਰੀ ਆ, ਵੀ ਕੱਲ ਨੂੰ ਇਹ ਸਾਨੂੰ ਕਿਸੇ ਨਾਲ ਵਰਤਨ ਦੇਊਗੀ ਕਿ ਨਾ ਦੇਊਗੀ।
ਹਾਂ ਹਾਂ, ਨਾ ਵਰਤਣ ਦੇਊਗੀ ਉਹ, ਹੋਰ ਤੁਹਾਡਾ ਬਾਹਲਾ ਪਿੰਡ 'ਚ ਵਰਤ ਵਰਤੇਵਾ ਨਾ। ਲੈ ਕੁੜੇ ਮੈਂ ਵੀ ਜਾਣੀ ਹੈਗੀ, ਆਏ ਨਹੀਂ ਪਤਾ ਸਾਡੀ ਤਾਂ ਬਹੂ ਉਹੀ ਗੱਲ ਕਿਸੇ ਨੂੰ ਸੱਦੀ ਬੈਠੀ ਹੋਵੇ, ਉਹਦੇ ਪੇਕਿਆਂ ਤੋਂ ਨਾ ਕੋਈ ਆ ਗਿਆ ਹੋਵੇ, ਲੈਨੀ ਆ ਪਤਾ ਜਾ ਕੇ।
ਚਲੋ ਠੀਕ ਹੈ ਚਾਚੀ, ਅਸੀਂ ਤਾਂ ਭਾਈ ਤੁਹਾਡੇ ਨਾਲ ਹੀ ਆ। ਮੈਂ ਤਾਂ ਉਦੋਂ ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਸੀ। ਭਾਈ ਜਿਹੜਾ ਗਲਤ ਕਰੂਗਾ ਉਹ ਭਰੂਗਾ ਵੀ ਹੈਗਾ ਚਾਚੀ।
ਚੱਲ ਭੈਣੇ ਉਹੀ ਗੱਲ ਕਰਨੀਆਂ ਭਰਨੀਆਂ ਦੇ ਫਲ ਆ ਗਏ, ਜਿਹੇ ਜੀ ਉਹ ਕਰੂਗੀ ਉਹੇ ਜੀ ਭਰੂਗੀ, ਉਹਨੇ ਪਰ ਚੰਗੀ ਨਹੀਂ ਕਰੀ।
ਹਾਂ ਨਹੀਂ ਚੱਲ ਸ਼ਰੀਕ ਚਾਚੀ ਮੈਂ ਤਾਂ ਆਪ ਕਹਿੰਦੀ ਆ ਵੀ ਸ਼ਰੀਕ ਹੁੰਦੇ ਨੇ ਰਾਹ ਰਾਹ ਸਿਰ ਦੇ, ਪਰ ਆਏ ਤਾਂ ਨਹੀਂ ਤਾਂ ਤਵਾਰ ਉੱਠ ਰਿਹਾ ਲੋਕਾਂ ਦਾ, ਹੁਣ ਯਕੀਨ ਹੀ ਨਹੀਂ ਰਿਹਾ ਕਿਸੇ ਤੇ ਵੀ ਕਿਹੜੇ ਵੇਲੇ ਕਿਸੇ ਦੇ ਘਰੇ ਕੋਈ ਕੀ ਕਰਦੇ।
ਕੀ ਕਰਦੇ, ਚੱਲ ਜਾਨੀ ਹੈਗੀ ਮੈਂ।
ਹਾਂ ਚੱਲ
ਦੇਖਾਂ ਨੀ ਕੀ ਕਰਦੀਆਂ, ਸੁਣਿਆ ਪਤਾ ਨਹੀਂ ਨਾ ਇਹਨਾਂ ਨੂੰ।
ਨੀ ਚਾਚੀ ਆਉਂਗੀ ਕਿਸੇ ਵੇਲੇ ਮੈਂ ਵੀ ਪ੍ਰਦੀਪ ਨੂੰ ਸਮਝਾ ਕੇ ਆਉਂਗੀ।
ਕੋਈ ਨੀ ਕੋਈ ਨੀ, ਆ ਜੀ ਚੰਗਾ, ਆ ਜੀ ਆ ਜੀ।
ਨਾ ਕਿੱਧਰ ਜਾਂਦੀ ਹੋ?
ਤੂੰ ਕਿਵੇਂ ਆਈ ਤਾਈ?
ਮੈਂ ਤਾਂ ਇਸ ਸੁਣ ਅਨਾਉਂਸਮੈਂਟ ਨਹੀਂ ਸੁਣੀ।
ਤੂੰ ਕਿਵੇਂ ਆਈ ਸੀ?
ਨਾ ਵੀ
ਕਾਹਦੀ ਕੁੜੇ?
ਕਹਿੰਦੇ ਉਹ ਜੋਧਪੁਰ ਪਤਾ ਨਹੀਂ ਕਿਹੜੇ ਪਿੰਡ ਕੇ ਉੱਥੇ ਬੁੜੀ ਖੜੀ ਸੀ ਨਹਿਰ ਤੇ ਕਿ ਛਾਲ ਮਾਰੀ ਵਿੱਚ, ਪਤਾ ਨਹੀਂ ਕਿਹਦੀ ਬੁੜੀ ਸੀ,
ਹਾਏ,
ਕਿਤੇ ਸਾਡੀ ਬੁੜੀ ਨੇ ਤਾਂ ਨਹੀਂ ਮਾਰੀ ਚਾਚੀ?
ਤੁਹਾਡੀ ਬੁੜੀ ਨੇ ਕਿਹੜੀ ਮਾਰੀ ਹੋਊਗੀ, ਉਹ ਕਿਹੜੀਆਂ ਛਾਲਾਂ ਮਾਰਨ ਵਾਲੀ ਆ।
ਮੈਨੂੰ ਤਾਂ ਲੱਗਦਾ ਸਾਡੀ ਵੀ ਨਹੀਂ ਤੜਕੇ ਦੀ ਘਰੇ ਆਈ।
ਪਤਾ ਨਹੀਂ ਭੈਣੇ, ਮੈਂ ਤਾਂ ਅਨਾਉਂਸਮੈਂਟ ਸੁਣੀ ਆ।
ਹਾਏ ਚਾਚੀ ਮੈਂ ਤਾਂ ਫੋਨ ਕਰਦੀ ਆ ਪਾਲੀ ਨੂੰ ਭੱਜ ਕੇ।
ਚੱਲ ਚੰਗਾ ਪਰੇ, ਜੇ ਇਹਨਾਂ ਦੀ ਬੁੱਢੀ ਡਿੱਗ ਪਈ ਨਾ ਸਾਰੀ ਰਾਹ ਦੀ ਕੱਟੀ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਅਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਕਮੈਂਟਸ ਦੇ ਨਾਮ ਬੋਲਣ ਜਾ ਰਹੇ ਹਾਂ। ਗੁਰਪ੍ਰੀਤ ਸਿੰਘ ਮਾਨਕੀ ਸਮਰਾਲਾ ਤੋਂ, ਲਵਪ੍ਰੀਤ ਸਿੰਘ, ਸੁਖਦੀਪ ਸਿੰਘ ਗਿੱਲ ਮੋਗਾ ਤੋਂ, ਹਾਜਾ ਬਰਾੜ, ਲਵਪ੍ਰੀਤ ਸਿੰਘ ਤਾਨੀਆ, ਦਲਜੀਤ ਪੰਧੇਰ USA ਤੋਂ, ਦਰਸ਼ਨ ਸਿੰਘ ਉੱਪਲ, ਗੁਰੀ ਧਾਲੀਵਾਲ, ਮਨਦੀਪ ਸਿੰਘ ਬਰੌਤ, ਗੁਰੀ ਧਾਲੀਵਾਲ, ਭੱਟੀ ਸਰਨਾਜ, ਸਰਬਜੀਤ ਕੌਰ, ਸੁਖਵੰਤ ਸਿੱਧੂ, ਟੇਕਲ ਸਿੰਘ, ਈਤ ਸਿੰਘ ਬੌਬੀ ਰਾਜਾ ਹਾਂਗਕਾਂਗ ਤੋਂ, ਰਿਤਿਕਾ ਵਰਮਾ ਐਲਨਾਬਾਦ ਤੋਂ, ਜਸਪ੍ਰੀਤ ਕੌਰ ਜਸਪ੍ਰੀਤ, ਅੰਮ੍ਰਿਤਪਾਲ ਸਿੰਘ ਮਾਨ, ਸੁਖਵੀਰ ਸੁੱਖੀ, ਹਰਮੀਤ, ਮਧੂ ਸਬਰਵਾਲ, ਗੁਰਪ੍ਰੀਤ ਸਿੱਧੂ, ਪਰਵੇਜ਼ ਸ਼ਾਹ ਪਾਕਿਸਤਾਨ ਤੋਂ, ਸਿੰਘਜੀਤ, ਅਮਰ ਸਿੰਘ ਪਟਿਆਲਾ ਤੋਂ, ਟਿੰਕੂ, ਬੱਬੂ ਰਮਾਣਾ, PK Bhatti, Akashdeep Singh Aujla, Gurnoor Brar Brar Gurnoor, Ravinder Kaur Kudhani Khurd ਤੋਂ। ਹਾਂਜੀ, ਇਹ ਸਨ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਆਏ ਕਮੈਂਟਸ ਦੇ ਨਾਮ ਨੇ। ਅੱਗੇ ਤੋਂ ਤੁਸੀਂ ਵੀ ਸਾਨੂੰ ਵਧੀਆ ਵਧੀਆ ਕਮੈਂਟਸ ਕਰਿਆ ਕਰੋ, ਤਾਂ ਆਉਣ ਵਾਲੀਆਂ ਵੀਡੀਓ ਵਿੱਚ ਅਸੀਂ ਤੁਹਾਡੇ ਵੀ ਨਾਮ ਜ਼ਰੂਰ ਬੋਲਾਂਗੇ ਜੀ। ਜਿਨ੍ਹਾਂ ਦੇ ਨਾਮ ਇਸ ਵੀਡੀਓ ਵਿੱਚ ਬੋਲਣ ਵਾਲੇ ਰਹਿ ਗਏ, ਉਹਨਾਂ ਦੇ ਨਾਮ ਅਸੀਂ ਅਗਲੀ ਵੀਡੀਓ ਵਿੱਚ ਜ਼ਰੂਰ ਬੋਲਾਂਗੇ ਜੀ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗੀ। ਅਤੇ ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।